ਪੰਜਾਬੀ ਫਿਲਮ ਇੰਡਸਟਰੀ ਚੋ ਇੱਕ ਵੱਡੀ ਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਪੰਜਾਬੀ ਫਿਲਮਾਂ ਦਾ ਵੱਡਾ ਕਲਾਕਾਰ ਹੁਣ ਸਾਡੇ ਵਿਚਕਾਰ ਨਹੀਂ ਰਿਹਾ ਜੀ ਹਾਂ ਵੱਡੀਆਂ ਵੱਡੀਆਂ ਫਿਲਮਾਂ ਜਿਨ੍ਹਾਂ ਦਾ ਕਾਫੀ ਨਾਮ ਹੈ ਪੰਜਾਬੀ ਫੈਨ ਨੇ ਉਸ ਫਿਲਮਾਂ ਦੇ ਇਸ ਕਲਾਕਾਰ ਦੇ ਵੀ ਬਹੁਤ ਸਾਰੇ ਫੈਨ ਨੇ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਬਾਹਰ ਵੀ ਤਾਂ ਜਸਵਿੰਦਰ ਪੱਲਾ ਜੋ ਕਿ ਸਾਡੇ ਵਿੱਚ ਹੁਣ ਨਹੀਂ ਰਹੇ ਜਿਨ੍ਹਾਂ ਨੇ ਮੇਲ ਕਰਾਦੇ ਰੱਬਾ ਜਟਨ ਜੁਲੀਅਟ ਕੈਰੀਓਨ ਜੱਟਾ ਵਰਗੀਆਂ ਕਈ ਹਿੱਟ ਫਿਲਮਾਂ ਲਈ ਉਹ ਜਾਣੇ ਜਾਂਦੇ ਨੇ ਪੰਜਾਬੀ ਅਦਾਕਾਰ ਤੇ ਕਾਮੇਡੀਅਨ ਜਸਵਿੰਦਰ ਪੱਲਾ ਇਸ ਫਾਨੀ ਜਹਾਨ ਨੂੰ ਅਲਵਿਦਾ ਕਹਿ ਕੇ ਸਦਾ ਲਈ ਚਲੇ ਗਏ ਨੇ ਜਿਹहां ਦਰਸਲ ਦਿੱਗਜ ਅਦਾਕਾਰ ਜਸਵਿੰਦਰ ਸਿੰਘ ਪੱਲਾ ਕਾਫੀ ਸਮੇ ਤੋਂ ਬਿਮਾਰ ਚੱਲ ਰਹੇ ਸਨ ਜਸਵਿੰਦਰ ਪੱਲਾ ਨੇ ਮੋਹਾਲੀ ਦੇ ਫੂਟੇਜ ਹਸਪਤਾਲ ਵਿੱਚ ਆਖਰੀ ਸਾਲ ਲੈਨੇ ਉਹਨਾਂ ਦੀ ਉਮਰ 65 ਸਾਲ ਦੇ ਕਰੀਬ ਸੀ ਜਸਵਿੰਦਰ ਪੱਲਾ ਦਾ ਅੰਤਿਮ ਸੰਸਕਾਰ ਕੱਲ ਮੋਹਾਲੀ ਦੇ ਬਲੌਂਗੀ ਦੇ ਵਿੱਚ ਹੋਵੇਗਾ ਜਸਵਿੰਦਰ ਪੱਲਾ 1989 ਦੇ ਵਿੱਚ ਪੰਜਾਬ ਦੇ ਖੇਤੀਬਾੜੀ ਯੂਨੀਵਰਸਿਟੀ ਵਿਖੇ ਖੇਤੀਬਾੜੀ ਪਸਾਰ ਸਿੱਖਿਆ ਦੇ ਵਿੱਚ ਲੈਕਚਰਰ ਵਜੋਂ ਸ਼ਾਮਲ ਹੋਏ 2020 ਦੇ ਵਿੱਚ ਵਿਭਾਗ ਦੇ ਮੁਖੀ ਵਜੋਂ ਸੇਵਾ ਮੁਕਤ ਹੋਏ ਇਹਨਾਂ ਨੂੰ ਮੁਖਤੌਰ ਦੇ ਉੱਤੇ ਆਪਣੇ ਪ੍ਰੋਗਰਾਮ ਚਣਕਾਟਾ ਅਤੇ ਕਿਰਦਾਰ ਚਾਚਾ ਚਤਰਾ ਕਰਕੇ ਜਾਣਿਆ ਜਾਂਦਾ ਹੈ ਇਹਨਾਂ ਨੇ ਪਹਿਲੀ ਵਾਰੀ 1988 ਦੇ ਵਿੱਚ ਚਾਚਾ ਚਤਰਾ ਦੇ ਕਿਰਦਾਰ ਵਜੋਂ ਛਣਕਾਟਾ ਨਾਲ ਆਪਣਾ ਕਲਾਕਾਰ ਜੀਵਨ ਸ਼ੁਰੂ ਕੀਤਾ ਇਸ ਦੇ ਵਿੱਚ ਜਿਨ੍ਹਾਂ ਨੇ ਜਿਹੜਾ ਮੁੱਖ ਸਾਥੀ ਕਲਾਕਾਰ ਬਾਲ ਮੁਕੰਦ ਸ਼ਰਮਾ ਅਤੇ ਨੀਲੂ ਇਹਨਾਂ ਦੇ ਸਾਥੀ ਸਨ ਪੰਜਾਬੀ ਫਿਲਮਾਂ ਦੇ ਵਿੱਚ ਇਹਨਾਂ ਨੇ ਆਪਣੀ ਸ਼ੁਰੂਆਤ ਵਿੱਚ ਫਿਲਮਾਂ ਜਿਵੇਂ ਕਿ ਅਦੁੱਲਾ ਪੱਟੀ ਤੋਂ ਕੀਤੀ ਇਸ ਤੋਂ ਬਾਅਦ ਇਹਨਾਂ ਨੇ ਕਈ ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਜਿਨ੍ਹਾਂ ਦੇ ਵਿੱਚ ਚੱਕ ਦੇ ਫੱਟੇ ਕੈਰੀ ਆਨ ਜੱਟਾ ਡੈਡੀ ਕੂਲ ਮੁੰਡੇ ਫੂਲ ਆਦਿ ਫਿਲਮਾਂ ਬਹੁਤ ਮਕਬੂਲ ਹੋਈਆਂ ਕਾਫੀ ਹਿੱਟ ਰਹੀਆਂ ਨਾਲ ਹੀ ਜਸਵਿੰਦਰ ਪੱਲਾ ਨੇ ਬੀਐਸਸੀ ਖੇਤੀਬਾੜੀ ਦੇ ਵਿੱਚ ਆਪਣੀ ਪੜ੍ਹਾਈ ਕੀਤੀ ਉਸ ਦੇ ਵਿੱਚ ਆਨਰਸ ਅਤੇ ਐਮਐਸਸੀ ਐਕਸਟੈਂਸ਼ਨ এডਿਕੇਸ਼ਨ ਦੀ ਡਿਗਰੀ 1982 ਅਤੇ 1985 ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਪ੍ਰਾਪਤ ਕੀਤੀ ਹੈ ਪੀਏਯੂ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਉਹਨਾਂ ਨੇ ਖੇਤੀਬਾੜੀ ਵਿਭਾਗ ਪੰਜਾਬ ਦੇ ਵਿੱਚ 5 ਸਾਲ ਏ ਆਈ ਏ ਡੀਓ ਵਜੋਂ ਸੇਵਾ ਨਿਭਾਈ ਹੈ ਉਹ ਸਾਲ 1999 ਦੇ ਵਿੱਚ ਪੀਏਯੂ ਦੇ ਡਿਪਾਰਟਮੈਂਟ ਆਫ ਐਕਸਟੈਂਸ਼ਨ এডਿਕੇਸ਼ਨ ਦੇ ਵਿੱਚ ਸਹਾਇਕ ਪ੍ਰੋਫੈਸਰ ਦੇ ਤੌਰ ਦੇ ਉੱਤਸ਼ਾਹਮਲ ਹੋਏ ਤੇ ਆਪਣੀ ਪੀ ਐਚ ਡੀ ਸਾਲ 2000 ਦੇ ਦੌਰਾਨ CCSU ਮੇਰਟ ਤੋਂ ਇੱਕ ਸੇਵਾ ਦੌਰਾਨ ਵਿਦਿਆਰਥੀ ਦੇ ਤੌਰ ਦੇ ਉੱਤੇ ਪੂਰੀ ਕੀਤੀ ਤਾਂ ਇਹ ਕਾਫੀ ਮੰਦਭਾਗੀ ਖਬਰ ਹੈ ਜਿਸ ਦੇ ਵਿੱਚ ਇਹ ਸਾਹਮਣੇ ਆਉਂਦਾ ਹੈ ਕਿ ਪੂਰੀ ਪੰਜਾਬੀ ਇੰਡਸਟਰੀ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਉਹ ਫੈਨਸ ਜਿਹੜੇ ਨੇ ਇਸ ਵੇਲੇ ਉਦਾਸ ਨੇ ਤੇ ਇੱਕ ਸ਼ੌਕ ਕਹਿ ਸਕਦੇ ਉਹਨਾਂ ਨੂੰ ਲੱਗਿਆ ਇਸ ਮਨਪਗੀ ਖਬਰ ਤੋਂ ਬਾਅਦ ਕਿਉਂਕਿ ਪੰਜਾਬੀ ਫਿਲਮਾਂ ਦਾ ਵੱਡਾ ਕਲਾਕਾਰ ਸੀ ਜਸਵਿੰਦਰ ਪੱਲਾ ਜੋ ਕਿ ਹੁਣ ਸਾਡੇ ਵਿੱਚ ਨਹੀਂ ਰਿਹਾ ਇਸ ਫਾਨੀ ਸੰਸਾਰ ਨੂੰ ਅਲਵਿਦਾਖ ਗਏ ਨੇ